ਹਾਂ, ਮੈਂ ਇੰਦਰ ਸ਼ਰਮਾ ਐਡਵੋਕੇਟ ਬੋਲ ਰਿਹਾ। ਸਾਡੇ ਵੱਲੋਂ ਇਹ ਬਾਰ ਟੈਕਸੇਸ਼ਨ ਬਾਰ ਐਸੋਸੀਏਸ਼ਨ ਸੇਲ ਟੈਕਸ ਵੱਲੋਂ ਮੈਚ ਕੀਤਾ ਜਾਂਦਾ। ਹਰ ਸਾਲ ਕੀਤਾ ਜਾਂਦਾ। ਇਸ ਵਾਰੀ ਬਾਰ ਔਰ ਬੈਂਚ ਦਾ ਹਰ ਸਾਲ ਮੈਚ ਹੁੰਦਾ ਵਾ। ਇਸ ਵਾਰ ਵੀ ਮੈਚ ਹੋ ਰਿਹਾ। ਇੱਕ ਮੈਚ ਪਹਿਲੇ ਹੋ ਗਿਆ, ਹੁਣ ਦੂਸਰਾ ਮੈਚ ਚੱਲ ਰਿਹਾ ਹੈ। ਅਤੇ ਇਹ ਜਿਹੜੇ ਮੈਚ ਹੈ, ਅਸੀਂ ਇੰਡੋਰ ਉਹਨਾਂ ਦੇ ਆਪਸੀ ਤਾਲਮੇਲ ਵਾਸਤੇ ਇਹ ਕਰਾਇਆ ਜਾਂਦਾ ਤਾਂ ਕਿ ਫਿਜ਼ੀਕਲ ਐਜੂਕੇਸ਼ਨ ਦੇ ਨਾਲ ਫਿਜ਼ੀਕਲ ਫਿਟਨੈਸ ਵੀ ਰਹਿੰਦੀ ਹੈ ਅੱਜ।
ਔਰ ਕਿੰਨੀ ਟੀਮਾਂ ਨੇ ਭਾਗ ਲਿਆ?
ਦੋ ਟੀਮਾਂ ਨੇ ਭਾਗ ਲਿਆ, ਇੱਕ ਡਿਪਾਰਟਮੈਂਟ ਦੀ ਹੈ, ਇੱਕ ਸਾਡੇ ਬਾਰ ਦੇ ਮੈਂਬਰਸ ਦੀ ਹੈ। ਦੋ ਦੋ ਮੈਚ ਵਕੀਲਾਂ ਦੇ ਮੈਚ।
ਮੈਂ ਐਡਵੋਕੇਟ ਅਸ਼ੋਕ ਵਡੇਰਾ, ਪ੍ਰੈਜ਼ੀਡੈਂਟ ਸਪੋਰਟਸ ਕਮੇਟੀ। ਅੱਜ ਅਸੀਂ ਬਾਰ ਤੇ ਬੈਂਚ ਦਾ ਮੈਚ ਕਰਵਾਇਆ ਵਾ। ਜਿਵੇਂ ਕਿ ਅਸੀਂ ਦੇਖਦੇ ਹਾਂ ਕਿ ਪ੍ਰੈਸ਼ਰ ਵੱਧਦਾ ਜਾ ਰਿਹਾ ਹੈ, ਉਹਨਾਂ ਚੀਜ਼ਾਂ ਨੂੰ ਧਿਆਨ 'ਚ ਰੱਖਦੇ ਹੋਏ ਅਸੀਂ ਇਹ ਖੇਡਾਂ ਦਾ ਉਪਰਾਲਾ ਕੀਤਾ, ਜਿਹੜਾ ਕਿ ਹਰ ਸਾਲ ਕਈ ਸਾਲਾਂ ਤੋਂ ਅਸੀਂ ਇਹ ਕਰਦੇ ਆ ਰਹੇ ਹਾਂ। ਤੇ ਇਸ ਸਾਲ ਵੀ ਬਾਰ ਤੇ ਬੈਂਚ ਦਾ ਮੈਚ ਹੋ ਰਿਹਾ ਹੈ IPS school ਦੇ ਵਿੱਚ, ਤੇ ਜਿਹਦੇ ਵਿੱਚ ਸਾਡੇ ਅਫਸਰ ਸਾਹਿਬਾਨ ਵੀ ਆਏ ਨੇ ਤੇ ਵਕੀਲ ਸਾਹਿਬਾਨ ਵੀ ਆਏ ਹੈ। ਤੇ ਮੈਂ ਤੁਹਾਨੂੰ ਸਾਰਿਆਂ ਨੂੰ ਉਮੀਦ ਦਵਾਉਂਦਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਵੀ ਅਸੀਂ ਇਸੇ ਤਰ੍ਹਾਂ ਮੈਚ ਕਰਵਾਉਂਦੇ ਰਵਾਂਗੇ। Thank
sports committee DTBA Ludhiana. ਅਸੀਂ ਜਿਵੇਂ ਕਿ ਹਰ ਸਾਲ ਕਾਫੀ ਸਾਲਾਂ ਤੋਂ ਚੱਲਿਆ ਆ ਰਿਹਾ ਸਾਡਾ ਬਾਰ ਔਰ ਬੈਂਚ ਦੇ ਹਰ ਸਾਲ ਟੂਰਨਾਮੈਂਟ ਹੁੰਦੇ ਆ। ਇੰਡੋਰ ਹੁੰਦੇ ਆ ਜਿਹੜੇ ਕੈਰਮ ਜਾਂ ਬੈਡਮਿੰਟਨ ਜਾਂ ਹੋਰ ਕੋਈ ਹੋਵੇ, ਆਊਟਡੋਰ ਹੁੰਦਾ ਸਾਡਾ ਕ੍ਰਿਕਟ ਦਾ। ਇਹ ਨਾਲ ਬਾਰ ਐਂਡ ਬੈਂਚ ਦੇ ਰਿਲੇਸ਼ਨ ਬੜੇ ਕੋਰਡੀਅਲ ਰਹਿੰਦੇ ਆ ਔਰ ਫਿਜ਼ੀਕਲ ਫਿਟਨੈਸ ਰਹਿੰਦੀ ਹੈ। ਔਰ ਬਹੁਤ ਅੱਛਾ ਇੱਕ ਮੈਚ ਹੋ ਚੁੱਕਾ। ਇਹ ਬੈਸਟ ਆਫ 3 ਹੁੰਦੀ ਹੈ, ਜਿਹੜਾ ਦੋ ਜਿੱਤੇਗਾ ਉਹ ਚੈਂਪੀਅਨ ਹੋਏਗਾ। ਹੁਣ ਸੈਕਿੰਡ ਮੈਚ ਚੱਲ ਰਿਹਾ ਤੇ ਸ਼ਾਮ ਤੱਕ ਇਹ ਕਲੀਅਰ ਹੋ ਜਾਏਗਾ। ਤੇ ਅਸੀਂ ਸਾਰੇ ਆਪਣੇ ਪਲੇਅਰਸ ਨੂੰ ਬਹੁਤ ਬਹੁਤ ਵਿਸ਼ ਕਰਦੇ ਹਾਂ, ਇਹ ਅੱਛਾ ਖੇਲਣਗੇ। ਔਰ ਸਾਰੇ ਜਿਹੜੇ ਸਪੈਕਟੇਟਰਸ ਆਏ ਨੇ, ਸਾਨੂੰ ਬੜੀ ਖੁਸ਼ੀ ਹੈ ਕਿ ਹਰ ਸਾਲ ਵਾਂਗ ਐਤਕੀ ਫਿਰ ਦੁਬਾਰਾ ਹੋ ਰਿਹਾ।
ਮੈਂ ਵਿਵੇਕ ਸ਼ਰਮਾ, advocate, vice president DTBA sales tax। ਅੱਜ ਦਾ ਜਿਹੜਾ ਸਾਡਾ ਮੈਚ ਕਰਾਇਆ ਜਾ ਰਿਹਾ ਹੈ, DTBA sales tax versus excise and taxation department ਹੈ, ਜੋ ਕਿ ਬਹੁਤ ਚੰਗਾ ਉਪਰਾਲਾ ਹੁੰਦਾ ਹੈ ਹਰ ਸਾਲ ਕਿ ਬਾਰ ਔਰ ਬੈਂਚ ਦਾ ਮੈਚ ਵੀ ਹੋਵੇ ਤੇ ਆਪਸ 'ਚ ਕੋਆਰਡੀਨੇਸ਼ਨ ਵਧੇ। ਇਸ ਕਰਕੇ ਇਹ ਮੈਚ ਕਰਾਇਆ ਜਾਂਦਾ ਵੈ ਤੇ ਦੋਨੋਂ ਟੀਮਾਂ ਬੜੀਆਂ ਸ਼ਿੱਦਤ ਨਾਲ ਹਿੱਸਾ ਲੈਂਦੀਆਂ, ਆਪਸ 'ਚ ਖੇਡਦੀਆਂ ਔਰ ਇੱਕ ਫੈਮਿਲੀ ਦਾ ਮਾਹੌਲ ਬਣਾਇਆ ਜਾਂਦਾ ਵਾ। ਤੇ ਬਸ ਮੈਂ ਇਹੀ ਕਹੂੰਗਾ ਵੀ ਗੇਮਾਂ ਨਾਲ ਜਿਹੜੇ ਆ ਵੀ ਸਪੋਰਟਸਮੈਨ ਸਪਿਰਿਟ ਜਿਹੜੀ ਹੈ ਬਾਹਰ ਆਉਂਦੀ ਹੈ ਤੇ ਸਾਰੇ ਜਣਿਆਂ ਨੂੰ ਖੇਡਣਾ ਵੀ ਚਾਹੀਦਾ, ਸਪੋਰਟਸ ਨੂੰ ਪ੍ਰਮੋਟ ਕਰਨਾ ਚਾਹੀਦਾ। Thank you.
ਭਾਈਚਾਰਾ ਵਧੂਗਾ?
ਭਾਈਚਾਰਾ ਤਾਂ ਵੀਰ ਜੀ ਕਿਹਾ ਨਾ ਕਿ ਇਹ ਕਰਾਇਆ ਹੀ ਇਸੇ ਕਰਕੇ ਜਾਂਦਾ, ਬਾਰ ਔਰ ਬੈਂਚ। ਬਾਰ ਔਰ ਬੈਂਚ ਅਸੀਂ ਦੋਨੋਂ ਇੱਕ ਦੂਸਰੇ ਨਾਲ ਹਰ ਮੁਤਵਲਿਫ ਕਰਦੇ ਆ ਕਿ ਵੀ ਕੋਈ ਵੀ ਸ਼ੋਅ ਕਾਜ਼, ਮਤਲਬ ਕਿ ਲੀਗਲ ਲੈਂਗੁਏਜ ਜਿੰਨੇ ਵੀ ਸਾਡੇ ਰੌਲੇ ਰਹਿੰਦੇ ਆ, ਪਰ ਇੱਦਾਂ ਬਾਰ ਔਰ ਬੈਂਚ ਨਾਲ ਕੋਆਰਡੀਨੇਸ਼ਨ ਕਰਨ ਨਾਲ ਉਹ ਸਾਰੇ ਸੌਰਟ ਆਊਟ ਹੋ ਜਾਂਦੇ।
ਅੱਗੇ ਤੋਂ ਵੀ ਇੱਦਾਂ ਦਾ ਕੁਛ ਹੋਊਗਾ?
ਅੱਗੇ ਵੀ ਹੋਊਗਾ। ਹੁਣ ਅਸੀਂ ਕੋਸ਼ਿਸ਼ ਕਰ ਰਹੇ ਹਾਂ ਸੈਂਟਰ ਅਥਾਰਟੀਜ਼ ਵੀ ਸਾਡੇ ਨਾਲ ਮੈਚ ਖੇਡਣ, ਸਟੇਟ ਨਾਲ ਅਸੀਂ ਖੇਡ ਰਹੇ ਹਾਂ ਤੇ ਸਾਡਾ ਨੈਕਸਟ ਮੈਚ ਜੈਪੁਰ 'ਚ ਵੀ ਹੋਣ ਜਾ ਰਿਹਾ ਆਲ ਇੰਡੀਆ ਲੈਵਲ 'ਤੇ, ਤੇ ਅਸੀਂ ਉਹਦੇ ਕਰਕੇ ਸਿਲੈਕਸ਼ਨ ਕਰਨੀ ਹੈ ਨੈਕਸਟ ਮੰਥ। ਅਸੀਂ ਜੈਪੁਰ ਜਾ ਕੇ IPL ਦੇ ਮੈਚਾਂ ਦੀ ਤਰਜ਼ 'ਤੇ ਮੈਚ।